ਖੁੱਲ ਗਿਆ ਵੀ, ਖੁੱਲ ਗਿਆ। ਪਿੱਛੇ ਨੂੰ ਆਇਓ, ਪਿੱਛੇ ਥੋੜਾ, ਫਿਰ ਪਿੱਛੇ ਭਰਾਵਾ, ਪਿੱਛੇ ਨੂੰ ਆਇਆ ਥੋੜਾ, ਪਿੱਛੇ ਨੂੰ ਆਇਆ ਬੱਚੇ।
ਸਭ ਤੋਂ ਪਹਿਲਾਂ ਮੈਂ ਛਿਹੱਤਰਵੇਂ ਗਣਤੰਤਰ ਦਿਵਸ ਤੇ ਤੁਹਾਡੇ ਵੱਲੋਂ ਔਰ ਖਾਸ ਤੌਰ ਤੇ ਸਾਰੇ ਸਮਾਜ ਨੂੰ, ਦੇਸ਼ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਦਿਨ ਉਹ ਮਹਾਨ ਸਪੂਤਾਂ ਨੇ, ਉਹ ਮਹਾਨ ਯੋਧਿਆਂ ਨੇ ਸ਼ਹਾਦਤ ਦੇ ਜਾਮ ਪੀ ਕੇ, ਆਪਣੇ ਪਿੰਡੇ ਤੇ ਸੰਤਾਪ ਝੱਲ ਕੇ ਇਹ ਸਾਨੂੰ ਆਜ਼ਾਦੀ ਦਾ ਦਿਨ ਆਨੰਦ ਮਾਣਨ ਦਾ ਮੌਕਾ ਦਿੱਤਾ। ਔਰ ਜਿੱਥੇ ਇਹ ਦਿਨ ਤੇ ਮੈਂ ਮੁਬਾਰਕਬਾਦ ਦਿੱਤੀ ਹੈ, ਉੱਥੇ ਮੈਂ ਉਹਨਾਂ ਦੇ ਚਰਨਾਂ 'ਚ ਵੀ ਸ਼ਮ ਸ਼ਰਧਾ ਸੁਮਨ ਭੇਟ ਕਰਦਾ, ਕਿਉਂਕਿ ਉਹਨਾਂ ਦੇ ਦਿੱਤੇ ਮਾਰਗ ਤੇ ਚੱਲਦੇ ਹੋਏ ਅੱਜ ਅਸੀਂ ਉਸ ਚੀਜ਼ ਦਾ ਆਨੰਦ ਮਾਣ ਰਹੇ ਹਾਂ। ਮੈਂ ਜਿੱਥੇ ਵਧਾਈ ਦਿੱਤੀ ਹੈ, ਉੱਥੇ ਆਸ ਕਰਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਪੰਜਾਬ ਹਿੰਦੁਸਤਾਨ ਦਾ ਮੋ- ਮੋਢੀ ਸੂਬਾ ਹੈ, ਜਿਸ ਨੂੰ ਤੋੜਨ ਵਾਸਤੇ, ਮਰੋੜਨ ਵਾਸਤੇ ਕਈ ਏਜੰਸੀਆਂ ਕੰਮ ਕਰ ਰਹੀਆਂ ਨੇ, ਕਿਉਂਕਿ ਪਿੱਛੇ ਅਸੀਂ ਸਤਾਰਾਂ ਅਠਾਰਾਂ ਸਾਲ ਦਾ ਸਾਲ ਅੱਤਵਾਦ ਦਾ ਸੰਤਾਪ ਝੱਲਿਆ। ਉੱਥੇ ਵੀ ਸਾਰਾ ਏਜੰਸੀਆਂ ਦਾ ਕੰਮ ਸੀ, ਪੰਜਾਬੀਆਂ ਪੰਜਾਬੀ ਲਾਉਣ 'ਚ ਕੰਮ ਕੀਤਾ, ਕਿਤੇ ਵੀ ਕਾਮਯਾਬ ਨਹੀਂ ਹੋ ਸਕਦੇ। ਪੰਜਾਬੀਆਂ ਨੇ ਇਕੱਠੇ ਹੋ ਕੇ ਅੱਤਵਾਦ ਦਾ ਸਮਾਪਤੀ ਕੀਤੀ। ਔਰ ਅੱਜ ਇੱਕ ਸਾਡੇ ਕੋਲ ਬਹੁਤ ਵੱਡਾ ਚੈਲੰਜ ਹੈ ਨਸ਼ੇ ਦਾ, ਜਿਸ ਨੂੰ ਅਸੀਂ ਖਤਮ ਕਰਨਾ ਹੈ। ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਚਾਹੀਦਾ। ਆਪਾਂ ਨੂੰ ਇਹ ਨਹੀਂ ਹੈ ਕਿ ਸਾਨੂੰ ਛੱਬੀ ਜਨਵਰੀ ਆ ਗਈ, ਪੰਦਰਾਂ ਅਗਸਤ ਦੇ ਦਿਹਾੜੇ ਨੂੰ ਬੜਾ ਖੁਸ਼ੀ ਨਾਲ ਮਨਾ ਲੈਂਦੇ ਹਾਂ, ਪਰ ਕਿਤੇ ਨਾ ਕਿਤੇ ਉਹ ਮਹਾਨ ਸਪੂਤਾਂ ਨੂੰ ਯਾਦ ਕਰਨ ਜਿਨ੍ਹਾਂ ਨੇ ਇੱਕ ਸੁਪਨਾ ਦੇਖਿਆ ਸੀ ਸਾਡੇ ਹਿੰਦੁਸਤਾਨ ਵਾਸਤੇ। ਉਹ ਸੁਪਨੇ ਨੂੰ ਅਸੀਂ ਸਵੀਕਾਰ ਕਰਨ ਵਾਸਤੇ, ਸਤਿਕਾਰ ਕਰਨ ਵਾਸਤੇ ਸਾਨੂੰ ਚਾਹੀਦਾ ਕਿ ਆਪਾਂ ਉਹਨਾਂ ਦੇ ਪੂਰਨੇ ਤੇ ਚੱਲੀਏ ਔਰ ਜੋ ਸਾਡੇ ਕੋਲ ਕੁਰੀਤੀਆਂ ਆਉਂਦੀਆਂ ਨੇ ਉਹਦਾ ਸਾਹਮਣਾ ਕਰੀਏ। ਜਿਸ ਤਰ੍ਹਾਂ ਆਪਾਂ ਅੱਤਵਾਦ ਦਾ ਟਾਈਮ ਗੁਜ਼ਾਰਿਆ, ਇਕੱਠੇ ਹੋ ਕੇ ਪੰਜਾਬੀਆਂ ਨੇ ਅੱਤਵਾਦ ਖਤਮ ਕੀਤਾ, ਇਸ ਤਰ੍ਹਾਂ ਹੀ ਅਸੀਂ ਨਸ਼ੇ ਨੂੰ ਖਤਮ ਕਰਨਾ ਹੈ। ਉਹਨਾਂ ਦੀ ਸੋਚ ਤੇ ਪੰਜਾਬ ਰੰਗਲਾ ਪੰਜਾਬ ਬਣਿਆ, ਉਹਨਾਂ ਦੀ ਸੋਚ ਤੇ ਰੰਗਲਾ ਪੰਜਾਬ ਰਹਿਣਾ। ਅੱਜ ਮੈਂ ਆਸ ਕਰਦਾ ਕਿ ਇਸ ਦਿਨ ਤੇ ਅਸੀਂ ਪ੍ਰਣ ਲਵਾਂਗੇ ਕਿ ਜਿਹੜੇ ਸਾਡੀਆਂ ਬੱਚਿਆਂ ਵੱਲ ਜਾਂ ਸੱਜੇ ਖੱਬੇ ਨਿਗਾਹ ਰੱਖਣ ਵਾਲੇ ਨੇ, ਉਹਨਾਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਣਾ। ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ।
ਅੱਜ ਵਾਰਡ ਨੰਬਰ ਅਠਾਹਠ ਵਿੱਚ ਛਿਹੱਤਰਵਾਂ ਗਣਤੰਤਰਤਾ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਝੰਡੇ ਦੀ ਰਸਮ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੇ ਘਰ ਕਮਲਾਂ ਨਾਲ ਹੋਈ। ਅੱਜ ਬੜੇ ਖੁਸ਼ੀ ਦਾ ਦਿਹਾੜਾ ਹੈ ਤੇ ਕਿਉਂਕਿ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਛੱਤੀਵਾਂ ਛਿਹੱਤਰਵਾਂ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਕਿਉਂਕਿ ਜਿਹੜੀ ਇਹ ਖੁਸ਼ੀਆਂ ਸਾਨੂੰ ਬੜੀਆਂ ਔਖੀਆਂ ਮਿਲੀਆਂ। ਇਹ ਇਸ ਖੁਸ਼ੀਆਂ ਲਈ ਸਾਡੇ ਦੇਸ਼ ਲਈ ਸਾਡੇ ਮਤਲਬ ਜਿੰਨੇ ਵੀ ਹੈਗੇ ਸੀ ਆਪਣੇ ਦੇਸ਼ ਭਗਤ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਆਜ਼ਮ ਸੁਖਦੇਵ ਜੀ, ਗੁਰੂ ਜੀ, ਹੋਰ ਬਥੇਰਿਆਂ ਨੇ ਆਪਣਾ ਕੁਰਬਾਨੀਆਂ ਦਿੱਤੀਆਂ, ਰਾਜਗੁਰੂ ਜੀ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਦੀ ਕੁਰਬਾਨੀਆਂ ਦੀ ਬਦੌਲਤ ਅੱਜ ਅਸੀਂ ਆਪਣਾ ਗਣਤੰਤਰਤਾ ਦਿਵਸ ਖੁਸ਼ੀ ਨਾਲ ਮਨਾ ਰਹੇ ਹਾਂ। ਅਤੇ ਮੈਂ ਆਪਣੇ ਵੱਲੋਂ ਆਪਣੇ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਅੱਜ ਦੇ ਦਿਹਾੜੇ 'ਤੇ। ਅਤੇ ਇਹੀ ਮੈਂ ਕਰ ਰਿਹਾ ਪ੍ਰਾਰਥਨਾ ਕਿ ਬਈ ਜਿਹੜੇ ਵੀ ਮੇਰੇ ਦੇਸ਼ ਦੇ ਬੱਚੇ ਆ, ਇਹ ਨਸ਼ਾ ਮੁਕਤ ਰਹਿਣ ਅਤੇ ਆਪਣਾ ਦੇਸ਼ ਛੱਡ ਕੇ ਕਿਤੇ ਬਾਹਰ ਨਾ ਜਾਣ। ਧੰਨਵਾਦ। ਭਾਈਚਾਰਾ ਹੈ ਜਿਹੜਾ ਸਾਡਾ ਸ਼ੁਰੂ ਤੋਂ ਚੱਲ ਰਿਹਾ ਪੰਜਾਬ, ਰੰਗਲਾ ਪੰਜਾਬ, ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਅਸੀਂ ਇਕੱਠੇ ਭਾਈਚਾਰੇ 'ਚ ਰਹਿੰਦੇ ਹਾਂ। ਇਹੀ ਦੱਸਦੇ ਹਾਂ ਵੀ ਆਪਣੇ ਦੇਸ਼ ਦੇ ਲਈ ਜਿਹੜੀਆਂ ਕੁਰਬਾਨੀਆਂ ਨਾਲ ਸਾਨੂੰ ਆਜ਼ਾਦੀ ਮਿਲੀ ਹੈ, ਉਹ ਆਜ਼ਾਦੀਆਂ ਆਪਣੇ ਹੱਥੋਂ ਨਾ ਜਾਣ ਦਈਏ। ਅਸੀਂ ਫੇਰ ਆਪਣਾ ਮੁਲਕ ਛੱਡ ਕੇ ਅੰਗਰੇਜ਼ਾਂ ਦੇ ਥੱਲੇ ਜਾ ਕੇ ਕੰਮ ਨਾ ਕਰੀਏ, ਆਪਣੇ ਮੁਲਕ 'ਚ ਕੰਮ ਕਰੀਏ ਅਤੇ ਇੱਥੇ ਹੀ ਆਪਾਂ ਰਹਿ ਕੇ ਨਸ਼ਾ ਮੁਕਤ ਆਪਣੀ ਜ਼ਿੰਦਗੀ।